ਕੀ ਨਾਂ ਆਪਣਾ?
ਮੇਰਾ ਨਾਂ ਹਰਜਾਪ ਸਿੰਘ ਮੱਖਣ ਆ ਜੀ।
ਹਾਂਜੀ ਜੀ, ਭਾਜੀ, ਇਹ ਜਿਹੜਾ ਵਾਕ ਦਾ ਹੋਇਆ ਜਿਹੜਾ ਬੂਟਿਆਂ ਨਾਲ, ਕੀ ਮਸਲਾ ਇਹ ਸਾਰਾ?
ਇਹ ਮਸਲਾ ਇਹ ਹੋਇਆ ਜੀ ਵੀ ਅਸੀਂ ਨਾ ਕਾਫੀ ਅਰਸੇ ਤੋਂ ਇਹ ਜ਼ਮੀਨ ਠੇਕੇ 'ਤੇ ਲਈ ਹੋਈ ਆ। ਸਰਦਾਰ ਜੱਸਾ ਸਿੰਘ ਜੀ ਸੁਰਗਵਾਸੀ ਜਥੇਦਾਰ ਜੀ, ਉਹਨਾਂ ਨੇ ਤਾਂ ਮੈਂ ਇਹ ਜ਼ਮੀਨ ਅਸੀਂ ਅੱਤੋਵਾਲ ਦੇ NRI ਵੀਰ ਹੈਗੇ ਨੇ, ਉਹਨਾਂ ਤੋਂ ਜ਼ਮੀਨ ਲਈ ਸੀ ਇਹ। ਅਤੇ ਤਕਰੀਬਨ ਅਸੀਂ 10-12 ਸਾਲ ਤੋਂ ਇਹ ਜ਼ਮੀਨ ਵਾਹ ਰਹੇ ਹਾਂ। ਅਸੀਂ ਪਹਿਲਾਂ ਇਹਦੇ 'ਚ ਪਾਪੂਲਰ ਲਾਏ ਸੀ, ਪਾਪੂਲਰ ਵੀ ਅਸੀਂ ਵੱਢ ਲਏ। ਉਹ ਤੋਂ ਬਾਅਦ ਸਰਦਾਰ ਜੱਸਾ ਸਿੰਘ ਹੁਣਾਂ ਦੀ ਡੈਥ ਹੋ ਗਈ ਅਤੇ ਉਹਨਾਂ ਦੇ ਬੇਟੇ ਨੇ ਇਹਦੇ ਵਿੱਚ ਜਿਹੜੇ ਹੈਗੇ ਆ ਉਹ ਸਫੈਦੇ ਦੇ ਬੂਟੇ ਲਾਏ ਆ ਪਿਛਲੇ ਸਾਲ। ਇਹਦੇ ਵਿੱਚ ਨਾ ਛੇ ਲਾਈਨਾਂ ਅੱਜ ਤੋਂ 20 ਦਿਨ ਪਹਿਲਾਂ ਵੱਢ ਦਿੱਤੀਆਂ ਅਤੇ ਅਸੀਂ ਪ੍ਰਸ਼ਾਸਨ ਦੇ ਕੋਲ ਜਾ ਕੇ SHO ਸਾਹਿਬ ਦੇ ਧਿਆਨ ਦੇ ਵਿੱਚ ਇਹ ਗੱਲ ਲਿਆਂਦੀ ਵੀ ਸਾਡੇ ਜਿਹੜੀਆਂ ਛੇ ਪਾਲਾਂ ਆ ਉਹ ਵੱਢ ਦਿੱਤੀਆਂ ਗਈਆਂ ਅਤੇ ਅਸੀਂ ਉੱਥੇ ਲਿਖਤੀ ਤੌਰ 'ਤੇ ਅਸੀਂ ਉੱਥੇ ਦਰਖਾਸਤ ਵੀ ਦੇ ਕੇ ਆਏ ਹਾਂ। ਉਦੋਂ ਬਾਅਦ ਅਸੀਂ ਮਤਲਬ ਅਸੀਂ ਕਿਹਾ ਵੀ ਚਲੋ ਕਈ ਵਾਰੀ ਕੋਈ ਅਣਸੁਖਾਵੀਂ ਘਟਨਾ ਹੋ ਜਾਂਦੀ ਆ, ਆਪਾਂ ਇਹਦੇ 'ਤੇ ਐਡਾ ਵੱਡਾ ਗੌਰ ਨਹੀਂ ਕੀਤਾ ਅਤੇ ਪੁਲਿਸ ਮੌਕਾ ਦੇਖ ਕੇ ਗਈ। ਉਹ ਤੋਂ ਬਾਅਦ ਕੀ ਹੋਇਆ ਵੀ ਹੁਣ ਹਾਲੇ ਅੱਜ 15 ਤੋਂ 20 ਦਿਨ ਹੋਏ ਆ ਅਤੇ ਛੇ ਲਾਈਨਾਂ ਪਹਿਲਾਂ ਵੱਢੀਆਂ ਅਤੇ ਛੇ ਲਾਈਨਾਂ ਅੱਜ ਦੀ ਜਿਹੜੀ ਰਾਤ ਵਾ ਇਹਨੂੰ ਇਹ ਵਾਕਿਆ ਹੋਇਆ। ਇਹਦੇ ਵਿੱਚ ਜਿਹੜੇ ਉਹ ਲੋਕ ਵੱਢਣ ਵਾਲੇ ਆਏ ਆ, ਉਹਨਾਂ ਨੇ ਗੜਾਸੇ ਵੀ ਤੁਸੀਂ ਦੇਖੇ ਆ ਵਿੱਚ ਮੀਡੀਏ ਨੇ ਉਹ ਟੰਗੇ ਹੋਏ ਆ ਅਤੇ ਬੈਠ ਕੇ ਸ਼ਰਾਬ ਅਤੇ ਬੀਅਰਾਂ ਉਹਨਾਂ ਨੇ ਵਿੱਚ ਪੀਤੀਆਂ। ਅਤੇ ਮਤਲਬ ਉਹ ਇੱਦਾਂ ਲੱਗਦਾ ਹੈ ਵੀ ਜਿੱਦਾਂ ਬਹੁਤ ਜ਼ਿਆਦਾ ਸਾਡੇ ਨਾਲ ਕਿਸੇ ਦੀ ਕੋਈ ਵੈਰ ਵਿਰੋਧ ਹੋਵੇ। ਅਤੇ ਪਤਾ ਨਹੀਂ ਇਹ ਸਾਨੂੰ ਤਾਂ ਕਿਉਂ ਮਤਲਬ ਸਮਝ ਨਹੀਂ ਆਉਂਦੀ ਵੀ ਸਾਡਾ ਤਾਂ ਕਿਸੇ ਨਾਲ ਵੀ ਕੋਈ ਵੈਰ ਨਹੀਂ, ਕੋਈ ਵਿਰੋਧ ਨਹੀਂ, ਕੋਈ ਅਸੀਂ ਕਿਸੇ ਦੇ ਨਾਲ, ਅਸੀਂ ਆਲੇ ਦੁਆਲੇ ਬੰਨਿਆਂ 'ਤੇ ਜਗ੍ਹਾ ਵੀ ਜਿਹੜੀ ਆ ਉਹ 12-12 ਫੁੱਟ ਛੱਡ ਕੇ ਬੂਟੇ ਲਾਏ ਆ ਵੀ ਤਾਂ ਜੋ ਕਿਸੇ ਦਾ ਕੋਈ ਨੁਕਸਾਨ ਨਾ ਹੋਵੇ। ਅੱਛਾ, ਅਸੀਂ ਇਹ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਇਹ ਸਾਡਾ ਤਕਰੀਬਨ 2, 2.25 ਕਿੱਲੇ ਦਾ ਜਿਹੜਾ ਵਾਹਣ ਵਾ, ਉਹਦੇ ਵਿੱਚ ਇਹ ਬੂਟੇ ਜਿਹੜੇ ਐਨ ਖਤਮ ਕਰ ਦਿੱਤੇ ਆ। ਤਕਰੀਬਨ ਟੋਟਲ ਸਾਡੇ ਕੋਲ 10 ਕਿੱਲੇ ਦੇ ਵਿੱਚ ਇਹ ਲੱਗਾ ਸੀ ਸਫੈਦਾ। ਸਾਡਾ ਲੱਖਾਂ ਰੁਪਈਆਂ ਦਾ ਇਹ ਨੁਕਸਾਨ ਹੋਇਆ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਬਈ ਇੱਥੇ ਖੋਜੀ ਕੁੱਤੇ ਲਿਆ ਕੇ ਜਾਂ ਕਿਸੇ ਹੋਰ ਟੈਕਨੀਕਲ ਢੰਗ ਦੇ ਨਾਲ ਇਹ ਜਿਹੜੇ ਚੋਰ ਵਾ ਜਾਂ ਜਿਹੜੇ ਇਹ ਡਾਕੂ ਧਾੜਵੀਆਂ ਨੇ ਆ ਕੇ ਸਾਡੇ ਬੂਟੇ ਵੱਢੇ ਆ, ਉਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਸਾਡੀ ਇਹ ਪ੍ਰਸ਼ਾਸਨ ਤੋਂ ਪੁਰਜ਼ੋਰ ਮੰਗ ਵਾ, ਕਿਉਂਕਿ ਇਹ ਮੁੰਡਾ NRI ਆ। ਇਹ ਇੱਥੇ ਆ ਕੇ ਇਹਨੇ ਆਪਣਾ ਨਵਾਂ ਕੰਮ, ਆਪਣੇ ਪਿਤਾ ਜੀ ਦੀ ਡੈਥ ਤੋਂ ਬਾਅਦ ਇਹਨੇ ਆਪਣਾ ਕੰਮ ਸ਼ੁਰੂ ਕੀਤਾ, ਮਤਲਬ ਤਾਂ ਜੋ ਕਿ ਮੈਂ ਇੰਡੀਆ 'ਚ ਰਹਿ ਸਕਾਂ। ਜਾਂ ਤਾਂ ਇਹਨੂੰ ਇੱਥੋਂ ਨਠਾਉਣ ਦੀ ਕੋਸ਼ਿਸ਼ ਕਰ ਰਹੇ ਆ ਇਹ, ਵੀ ਇੱਥੋਂ ਚਲੇ ਜਾਵੇ, ਤਾਂ ਜੋ ਕਿ ਅਸੀਂ ਇਹਦੀ ਜਿਹੜਾ ਬਾਕੀ ਵਾਹਣ ਵਾ ਉਹ ਵੀ ਸਾਰਾ ਅਸੀਂ ਆਪ ਹੀ ਕਬਜ਼ੇ ਹੇਠ ਲੈ ਲਈਏ ਜਾਂ ਡਰ ਕੇ ਚਲੇ ਜਾਵੇ। ਮੈਨੂੰ ਤਾਂ ਐਂ ਜਾਪਦਾ ਆ ਇਹ। ਮੈਂ ਪ੍ਰਸ਼ਾਸਨ ਤੋਂ ਮੰਗ ਕਰਦਾ ਇਸ ਗੱਲ ਦੀ ਕਈ ਸਰਦਾਰ ਜੱਸਾ ਸਿੰਘ ਜੀ ਦਾ ਬੇਟਾ ਸਰਦਾਰ ਹਰਜੋਤ ਸਿੰਘ, ਉਹਨਾਂ ਨੂੰ ਇਨਸਾਫ ਦਿਵਾਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ, ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਜੱਸਾ ਜੀ।
ਕਿਹੜਾ ਪਿੰਡ ਆਪਣਾ?
ਅੱਤੋਵਾਲ ਜੀ।
ਠੀਕ ਹੈ ਜੀ। ਭਾਈ, ਇਹ ਜ਼ਮੀਨ ਤੁਹਾਡੀ ਹੈ ਨਾ ਜੀ?
ਹਾਂਜੀ।
ਠੀਕ ਹੈ ਜੀ। ਇਹ ਕੀ ਵਾਰਦਾਤ ਹੋਈ ਜੀ?
ਇਹ ਭਾਜੀ ਆਪਣੇ ਇਹਨਾਂ ਨੂੰ ਆਪਣੇ ਭਰਾ ਹੀ ਆ, ਇਹ ਠੇਕੇ ਤੇ ਆਪਣੀ ਜ਼ਮੀਨ ਵਾਹੁੰਦੇ ਕਾਫੀ ਟਾਈਮ ਤੋਂ।
ਕਿੰਨੇ ਚਿਰ ਹੋ ਗਏ ਭਾਈ ਇਹ ਜ਼ਮੀਨ ਵਾਹੁੰਦੇ ਨੂੰ?
ਲਗਭਗ 12-13 ਸਾਲ ਤੋਂ ਉੱਪਰ ਹੀ ਹੋ ਗਏ ਆ।
ਠੀਕ ਹੈ ਜੀ।
ਇਹ ਵਾਹੁੰਦੇ ਆ, ਪਹਿਲਾਂ ਵੀ ਇਹਨਾਂ ਨੇ ਬੂਟੇ ਲਾਏ ਸੀ ਪਪੂਲਰ, ਉਹ ਇਹਨਾਂ ਨੇ ਵੱਢ ਲਏ ਸੀਗੇ। ਹੁਣ ਇਹਨਾਂ ਨੇ ਫੇਰ ਸਫੈਦੇ ਲਾਏ ਆ। ਹੁਣ ਪਤਾ ਨਹੀਂ ਰੱਬ ਜਾਣਦਾ ਵੀ ਕਿਹੜੀ ਗੱਲ ਤੋਂ ਕਿਸੇ ਨੂੰ ਕੀ ਇਹਨਾਂ ਨਾਲ ਖਾਰ ਆ। ਹੁਣ ਇਹਨਾਂ ਦੇ ਫੇਰ ਇੱਥੋਂ ਬੂਟੇ ਕਿਸੇ ਨੂੰ ਉੱਦਾਂ ਹੀ ਵੱਢਤੇ।
ਹਥਿਆਰ ਵੀ ਬਰਾਮਦ ਹੋਏ ਆ।
ਭਾਜੀ, ਕੀ ਨਾਮ ਆਪਣਾ?
ਮੇਰਾ ਨਾਮ ਭਾਜੀ ਹਰਜੋਤ ਸਿੰਘ ਜੱਜ ਆ ਜੀ।
ਤੇ ਕਿਹੜਾ ਪਿੰਡ ਆਪਣਾ?
ਮੇਰਾ ਪਿੰਡ ਮਨਾਈਆਂ ਖੁਰਦ।
ਠੀਕ ਹੈ ਜੀ। ਭਾਈ, ਜਿਹੜੀ ਸਾਡੀ ਜ਼ਮੀਨ 'ਤੇ ਬੂਟਿਆਂ ਨਾਲ ਹੋਇਆ, ਕੀ ਵਾਰਦਾਤ ਹੋਈ ਹੈ ਇਹ?
ਭਾਜੀ, ਪਹਿਲਾਂ ਵੀ ਤਕਰੀਬਨ 12 ਅਪ੍ਰੈਲ ਨੂੰ 300 ਕੁ ਬੂਟਾ, 400 ਬੂਟਾ ਵੱਢਿਆ ਗਿਆ, ਤਕਰੀਬਨ ਲਗਭਗ 500 ਦੇ ਲਾਗੇ ਛਾਗੇ ਸੀਗਾ। ਅਤੇ ਹੁਣ ਉਹ ਤੋਂ ਬਾਅਦ ਅੱਜ ਫੇਰ 12 ਤਰੀਕ ਤੋਂ ਬਾਅਦ ਅੱਜ ਜਿਹੜੀ ਰਾਤ ਬੀਤੀ ਆ, ਉਹਦੇ ਵਿੱਚ ਵੀ ਪੰਜ ਛੇ ਲਾਈਨਾਂ ਵੱਢ ਦਿੱਤੀਆਂ ਗਈਆਂ। ਪਰ ਇਹ ਥੋੜ੍ਹਾ ਜਿਹਾ ਚੈਲੰਜ ਕਰਕੇ ਜਾ ਰਹੇ ਆ ਬੰਦੇ। ਇਹਦਾ ਥੋੜ੍ਹਾ ਜਿਹਾ ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ
ਕਿੰਨਾ ਕੁ ਬੂਟਾ ਲਾਇਆ ਹੋਇਆ ਭਾਈ ਆਪਣਾ ਤੁਸੀਂ?
ਇਹ ਟੋਟਲ ਆਪਣਾ ਬੂਟਾ ਹੋਣਾ ਭਾਜੀ 7000 ਦੇ ਲਾਗੇ ਛਾਗੇ ਬੂਟਾ ਆ।
ਹੁਣ ਕਿੰਨਾ ਵੱਢ ਹੋ ਚੁੱਕਾ ਵਾ?
ਵੱਢ ਤਕਰੀਬਨ 1300 ਤੋਂ ਉੱਤੇ ਵੱਢ ਹੋ ਚੁੱਕਾ ਜੀ।
ਇਹ ਜ਼ਮੀਨ ਭਾਜੀ ਕਿਹੜੇ ਪਿੰਡ ਪੈਂਦੀ ਭਾਜੀ?
ਇਹ ਭਾਜੀ ਪਿੰਡ ਹਰਮੋਇਆ 'ਚ ਪੈਂਦੀ ਆ, ਤਾਜੋਵਾਲ ਦਾ ਤੇ ਹਰਮੋਇਆ ਦਾ ਵਸੀਮੇ 'ਚ।
ਹਾਂਜੀ ਸਰ ਜੀ, ਜਿਹੜਾ ਮਾਮਲਾ ਹੋਇਆ ਸੀ ਬੂਟਿਆਂ ਦਾ, ਇਹਦੇ ਬਾਰੇ।
ਇੱਕ ਇਤਲਾਹ ਮਿਲੀ ਆ ਸਾਨੂੰ ਅੱਜ ਕਿ ਸਾਡੇ ਇੱਥੋਂ ਦਰਖਤ ਕਿਸੇ ਨੇ ਆਪ ਸਫੈਦੇ ਦੇ ਦਰਖਤ ਆ ਛੋਟੇ ਲਾਏ ਹੋਏ ਸੀਗੇ, ਕਿਸੇ ਨੇ ਕੱਟੇ ਆ। ਮੌਕੇ 'ਤੇ ਪੁੱਜੇ ਆ, ਪੈਰਾਂ ਦੇ ਨਿਸ਼ਾਨ ਤਾਂ ਲੱਗੇ ਆ, ਉਹ ਵੀ ਚਲੋ ਦੇਖ ਲਏ ਆਪਾਂ, ਫੋਟੋ ਲੈ ਲਈ ਆ। ਔਰ ਇੱਥੋਂ ਬੋਤਲਾਂ ਸ਼ਰਾਬ ਦੀਆਂ ਔਰ ਕੈਨ ਸ਼ਰਾਬ ਦੇ ਮਿਲੇ ਆ, ਉਹ ਫਿੰਗਰਪ੍ਰਿੰਟ ਲਈ ਭੇਜਾਂਗੇ, ਜੋ ਬਣਦੀ ਕਾਰਵਾਈ ਉਹ ਕਰ ਦਾਂਗੇ ਅੱਗੇ।